ਕਿਸਾਨੀ ਵਾਸਤੇ, ਕਿਸਾਨ ਵਾਸਤੇ ਜੋ ਫੈਸਲੇ ਕੀਤੇ ਹੈ, ਆਜ਼ਾਦੀ ਦੇ ਬਾਅਦ ਜੇ ਕਿਸੇ ਹਿੰਦੁਸਤਾਨ ਦੀ ਸਰਕਾਰ ਨੇ ਫੈਸਲੇ ਲਿੱਤੇ ਹੈ ਕਿਸਾਨੀ ਦੇ ਹੱਕ ਵਿੱਚ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲਿੱਤੇ ਹੈ। ਜੇ ਟਿਊਬਵੈੱਲਾਂ ਦੇ ਬਿੱਲ ਮਾਫ ਕੀਤੇ ਹੈ, 6-6 ਹਜ਼ਾਰ ਕਰੋੜ ਰੁਪਇਆ ਸਾਲ ਦਾ ਪੰਜਾਬ ਦੇ ਖਜ਼ਾਨੇ ਤੋਂ ਕਿਸਾਨੀ ਦੀ ਸੇਵਾ ਵਾਸਤੇ ਉਹਨਾਂ ਨੇ ਮਾਫ ਕੀਤੇ ਹੈ। ਤਕਰੀਬਨ 1 ਲੱਖ ਰੁਪਇਆ ਇੱਕ ਟਿਊਬਵੈੱਲ ਮਗਰ ਇੱਕ ਕਿਸਾਨ ਦਾ ਮਾਫ ਕੀਤਾ। ਜੇ ਫੋਕਲ ਪੁਆਇੰਟ ਬਣਾਏ, ਜੇ ਪਿੰਡਾਂ ਵਿੱਚ ਮੰਡੀਆਂ ਬਣਾਈਆਂ, ਜੇ ਪਿੰਡਾਂ ਵਿੱਚ ਰੂਰਲ ਲਿੰਕ ਰੋਡਸ ਬਣਾਏ, ਜੇ ਪਿੰਡਾਂ ਵਿੱਚ ਬਿਜਲੀ 24 ਘੰਟੇ ਕਰਨ ਦਾ ਪਲਾਨ ਬਣਾਇਆ, ਜੇ ਟਰੈਕਟਰ ਨੂੰ ਗੱਡਾ ਕਰਾਰ ਕਰਕੇ ਟੈਕਸ ਮਾਫ ਕੀਤਾ, ਆ ਸਾਰੇ ਹੀ ਫੈਸਲੇ ਸ਼੍ਰੋਮਣੀ ਅਕਾਲੀ ਦਲ ਦੇ ਸੀ। ਤੇ ਅਕਾਲੀ ਦਲ ਨੇ ਹਰ ਵਾਰ ਕੋਸ਼ਿਸ਼ ਕੀਤੀ ਹੈ ਕਿ ਹਰ ਵਰਗ ਨੂੰ ਜੋ ਚੀਜ਼ ਦੀ ਲੋੜ ਹੈ ਉਹ ਅਸੀਂ ਕੀਤੀ ਹੈ। ਪਰ ਇਸ ਕਰਕੇ ਪਰ ਇੱਕ ਸ਼੍ਰੋਮਣੀ ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰ ਸਕਦਾ ਜੇ ਪੰਜਾਬ ਵਿੱਚ ਭਾਈਚਾਰਕ ਸਾਂਝ ਨੂੰ ਕੋਈ ਉਹਦੇ 'ਚ ਤਰੇੜ ਪਾਉਣ ਦੀ ਲੋੜ ਕੋਸ਼ਿਸ਼ ਕਰੇ। ਪੰਜਾਬ ਦੀ ਤਰੱਕੀ ਭਾਈਚਾਰਕ ਸਾਂਝ ਵਾਸਤੇ ਹੈ। ਪੰਜਾਬ ਵਿੱਚ ਅਮਨ ਸ਼ਾਂਤੀ ਸਭ ਤੋਂ ਜ਼ਰੂਰੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਸਪਸ਼ਟ ਕਹਿਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ, ਪੰਜਾਬ ਵਿੱਚ ਅਮਨ ਸ਼ਾਂਤੀ ਰੱਖਣ ਵਾਸਤੇ, ਪੰਜਾਬ ਵਿੱਚ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਵਾਸਤੇ ਜੋ ਵੀ ਕੁਰਬਾਨੀ ਦੇਣੀ ਪਏ ਸ਼੍ਰੋਮਣੀ ਅਕਾਲੀ ਦਲ ਕਰੇਗਾ। ਸਾਡਾ ਨਿਸ਼ਾਨਾ ਹੈ ਪੰਜਾਬ ਨੂੰ ਬਚਾਉਣ ਦਾ। ਬਹੁਤ ਮੁਸ਼ਕਲ ਦੌਰ ਤੋਂ ਪੰਜਾਬ ਨਿਕਲਿਆ। ਉਹ 15-20 ਸਾਲ ਜਿਹਦੇ ਕਰਕੇ ਆਪਾਂ ਬਹੁਤ ਪਿੱਛੇ ਚਲੇ ਗਏ। ਆਪਾਂ ਜਿਹੜੇ ਸਭ ਤੋਂ ਵਧੀਆ ਸੂਬਾ ਕਿਹਾ ਜਾਂਦਾ ਸੀ, ਸਭ ਤੋਂ ਤਰੱਕੀ ਵਾਲਾ ਸੂਬਾ ਕਿਹਾ ਜਾਂਦਾ ਸੀ, ਹੌਲੀ ਹੌਲੀ ਉਹ 15 ਸਾਲ ਦੌਰਾਨ ਆਪਾਂ ਬਹੁਤ ਪਿੱਛੇ ਚਲੇ ਗਏ। ਉਸ ਕਾਲੇ ਦਿਨ ਵਾਪਸ ਪੰਜਾਬ 'ਚ ਨਹੀਂ ਆ ਸਕਦੇ। ਆ ਸਾਰੇ ਪੰਜਾਬੀ ਪ੍ਰਣ ਕਰ ਲੈਣ, ਨਿਸ਼ਾਨਾ ਕਰ ਲੈਣ, ਜਿਹੜੀਆਂ ਪਾਰਟੀਆਂ ਜੇ ਸੈਂਟਰ ਦੀ ਸਰਕਾਰ ਕੋਸ਼ਿਸ਼ ਵੀ ਕਰੇ, ਉਹ ਜਿਹੜੇ ਉਹਨਾਂ ਦੇ ਖਿਲਾਫ ਆਪਾਂ ਸੰਘਰਸ਼ ਕਰੀਏ, ਜਿਹੜੇ ਪੰਜਾਬ ਨੂੰ ਤੋੜਨ ਦੀ, ਪੰਜਾਬ ਦੇ ਭਾਈਚਾਰਕ ਸਾਂਝ ਨੂੰ ਤੋੜਨ ਦੀ, ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰਨ।
ਪ੍ਰਧਾਨ ਜੀ, ਤੁਹਾਨੂੰ ਖਦਸ਼ਾ ਹੈ, ਤੁਹਾਨੂੰ ਖਦਸ਼ਾ ਹੈ ਕਿ ਕੇਂਦਰ ਸਰਕਾਰ ਇੱਕ ਇਸ ਤਰ੍ਹਾਂ ਦੀ ਨੀਤੀ ਖੇਡ ਸਕਦੀ ਹੈ ਕਿ ਵੰਡੀਆਂ ਪਾ ਸਕਦੀ ਹੈ ਜਾਂ ਮਾਹੌਲ ਖਰਾਬ ਕਰ?
ਬਸ ਅਸੀਂ ਕਰੋੜਾਂ ਰੁਪਏ ਦੀ ਇਸ਼ਤਿਹਾਰ।
ਜਿਹੜੀ ਮੈਂ ਦੇਖ ਰਿਹਾ ਅਖਬਾਰਾਂ ਰਾਹੀਂ ਜਾਂ ਟੀਵੀ ਰਾਹੀਂ, ਉਹਨਾਂ ਦੇ ਲੋਕ ਕਹਿ ਰਹੇ ਹੈ, ਜਿਹੜਾ ਉਹਨਾਂ ਨੇ ਅੱਤਵਾਦੀ ਕਹਿਣਾ ਸ਼ੁਰੂ ਕਰਤਾ ਕਿ ਇਸ ਐਜੀਟੇਸ਼ਨ ਵਿੱਚ ਟੈਰਰਿਸਟ ਆ ਗਏ ਹੈ, ਆ ਵੱਖਵਾਦੀ ਸੰਸਥਾ ਹੈ। ਮੈਂ ਪੁੱਛਣਾ ਚਾਹੁੰਦਾ, ਜੇ ਵੱਖਵਾਦੀ ਹੈ, ਜੇ ਟੈਰਰਿਸਟ ਹੈ, ਫਿਰ ਤੁਸੀਂ ਬੁਲਾਉਣੇ ਕਿਉਂ ਮੀਟਿੰਗ ਵਾਸਤੇ? ਫਿਰ ਉਹਨਾਂ ਨੂੰ ਟੇਬਲ ਤੇ ਜੋ ਤੁਹਾਡੀ ਗੱਲ ਮੰਨ ਜਾਣ ਤੇ ਉਹ ਦੇਸ਼ ਭਗਤ ਹੈ, ਜੇ ਨਾ ਮੰਨਣ ਇਹਦਾ ਮਤਲਬ ਅੱਤਵਾਦੀ ਹੈ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਆ ਸਾਰੇ ਦੇਸ਼ ਦੇ ਬੱਚੇ ਆ, ਦੇਸ਼ ਸਾਡੇ ਵਾਸਤੇ ਸਭ ਤੋਂ ਪਹਿਲੇ ਦੇਸ਼ ਹੈ। ਆ ਜਿਹੜੀ ਲੜਾਈ ਲੜ ਰਹੇ ਹੈ ਕਿਸਾਨ, ਦੇਸ਼ ਵਾਸਤੇ ਹੀ ਲੜ ਰਹੇ ਹੈ। ਜੇ ਕਿਸਾਨ ਤਕੜਾ ਹੈ, ਦੇਸ਼ ਤਕੜਾ ਹੈ।
ਪਰ ਤੋਮਰ ਸਾਹਿਬ ਕਹਿ ਰਹੇ ਸੀ ਕਿ ਸਿਰਫ ਪੰਜਾਬ ਤੇ ਹਰਿਆਣਾ ਦੇ ਕਿਸਾਨ ਨੇ, ਬਾਕੀ ਸਾਰੇ ਦੇਸ਼ ਦੇ ਕਿਸਾਨ ਖੇਤੀ ਕਾਨੂੰਨਾਂ ਦੇ ਹੱਕ ਦੇ ਵਿੱਚ ਨੇ।
ਪੰਜਾਬ ਤੇ ਹਰਿਆਣੇ ਦੇ, ਜੇ ਆਪਾਂ ਉਹਨਾਂ ਦੀ ਗੱਲ ਵੀ ਮੰਨ ਲਈਏ, ਪੰਜਾਬ ਤੇ ਹਰਿਆਣਾ 80-85% ਅੰਨ ਜਿਹੜੀ ਦੇਸ਼ ਦੀ ਰਿਕੁਆਇਰਮੈਂਟ ਪੈਦਾ ਕਰਕੇ ਦਿੰਦਾ। ਜਿਹੜਾ ਸੂਬਾ 80-85% ਕਣਕ ਤੇ ਝੋਨਾ ਪੈਦਾ ਕਰਦਾ, ਕੀ ਉਹਦੀ ਆਵਾਜ਼ ਘੱਟ? ਉਹ ਕਿਸਾਨ ਹੈ, ਯਾਦ ਕਰਨ 20 ਸਾਲ ਪਹਿਲੇ ਜਦੋਂ ਆਪਾਂ ਆਸਟ੍ਰੇਲੀਆ ਤੋਂ ਕਿੱਥੋਂ ਬਾਹਰੋਂ ਕਣਕ ਆਉਂਦੀ ਸੀ, ਗੰਦੀ ਕਣਕ ਆਉਂਦੀ, ਆਪਾਂ ਨੂੰ ਖਾਣੀ ਪੈਂਦੀ ਸੀ। ਆ ਮਿਹਨਤ ਕਰਕੇ ਦੇਸ਼ ਦੀ ਕਿਸਾਨ ਆ ਜਿਹੜਾ ਜਾਣ ਕੇ ਕਹਿਣਾ ਕਿ ਇਕੱਲੇ ਪੰਜਾਬ ਹਰਿਆਣੇ ਦੇ ਕਿਸਾਨ ਹੈ, ਨਹੀਂ, ਦੇਸ਼ ਦੇ ਕੋਨੇ-ਕੋਨੇ ਤੁਸੀਂ ਜਾ ਕੇ ਦੇਖੋ, ਯੂਪੀ ਦੇ ਵੀ, ਰਾਜਸਥਾਨ ਦੇ, ਸਾਰੇ ਹੈ ਕਿਸਾਨ ਇਸ ਸੰਘਰਸ਼ ਵਿੱਚ।
ਮਾਨ ਸਾਹਿਬ,
ਜੋ ਫੋਰਨ ਕੰਟਰੀ 'ਚ ਖਾਲਿਸਤਾਨ ਦੇ ਨਾਰੇ, ਪੰਮਾ ਜੀ ਦਿਖਾਇਆ ਗਿਆ, ਖਾਲਿਸਤਾਨ ਦੇ ਨਾਰੇ ਲੱਗੇ, ਕੀ ਕਹਿਣਾ ਚਾਹੁੰਦੇ ਹੋ?
ਆ ਜਿਹੜੀਆਂ ਚੀਜ਼ਾਂ ਜਦੋਂ ਸਰਕਾਰਾਂ ਮਨ ਬਣਾ ਲੈਣ ਨਾ ਬਦਨਾਮ ਕਰਨ ਨੂੰ, ਫਿਰ ਏਜੰਸੀਆਂ ਕਈ ਵਿੱਚ ਆ ਜਾਂਦੀਆਂ ਜਿਹੜੀ ਇਸ ਐਜੀਟੇਸ਼ਨ ਨੂੰ ਬਦਨਾਮ ਕਰਨ ਦੇ। ਪਹਿਲੇ ਕਿਉਂ ਨਹੀਂ, ਇਹਦੀ ਗੱਲ 15 ਦਿਨ ਪਹਿਲੇ ਕਿਉਂ ਨਹੀਂ ਇਹ ਫੋਟੋਆਂ ਦਿਖਾਈਆਂ ਗਈਆਂ ਜੇ ਕੋਈ ਸੀ? ਹੁਣ ਇੱਕਦਮ ਜਦੋਂ ਗੱਲ ਟੁੱਟ ਗਈ, ਹੁਣ ਫੋਟੋਆਂ ਵੀ ਕੱਢਣ ਲੱਗ ਗਏ, ਹੁਣ ਬਿਆਨ ਵੀ ਬਦਲ ਗਏ। ਹੁਣ ਸਾਰੇ ਟੀਵੀ ਵਾਲੇ ਪਹਿਲੇ ਤਾਂ ਕਹਿੰਦੇ ਸੀ ਆ ਦੇਸ਼ ਭਗਤ ਹੈ ਸਾਰੇ, ਸੈਂਟਰ ਸਰਕਾਰ ਕਹਿੰਦੀ ਸੀ, ਸੈਂਟਰ ਸਰਕਾਰ ਕਹਿੰਦੀ ਸੀ ਆਓ ਗੱਲ ਸੁਣੋ, ਗੱਲ ਸਾਰਾ ਕੁਝ ਕਰਨ ਨੂੰ ਤਿਆਰ ਹੈ। ਤੁਸੀਂ ਵੱਡੀ ਗੱਲ ਹੈ, ਸੈਂਟਰ ਦੀ ਸਰਕਾਰ ਨੇ ਸਾਰੀਆਂ ਅਮੈਂਡਮੈਂਟਸ ਕਹਿੰਦੇ ਅਸੀਂ ਕਰਨ ਨੂੰ ਤਿਆਰ ਹੈ। ਮਤਲਬ ਕੀ ਹੈ? ਉਹ ਸਮਝ ਗਿਆ ਕਿ ਉਹਨਾਂ ਨੇ ਜਿਹੜਾ ਕਾਨੂੰਨ ਬਣਾਇਆ ਗਲਤ ਹੈ।
ਸਰ, ਕਾਂਗਰਸੀ ਧਰਨੇ ਦੇ ਉੱਤੇ ਬੈਠੇ ਜੰਤਰ ਮੰਤਰ ਦੇ ਬਾਹਰ ਐਮਪੀ ਜਿਹੜੇ ਨੇ ਜਾ ਕੇ।
ਮੈਂ ਉਹਨਾਂ ਬਾਰੇ ਕੋਈ ਕਮੈਂਟ ਨਹੀਂ ਕਰਨਾ
ਉਹ ਵੀ
ਸਰ, ਅੱਜ
ਚਾਹੁੰਦਾ।
ਪ੍ਰਧਾਨ ਜੀ, ਉਹ ਕਹਿ ਰਹੇ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਕਿਸਾਨਾਂ ਨੂੰ ਜਾਣਾ ਚਾਹੀਦਾ ਸੀ, ਉਹਨਾਂ ਨੇ ਲੜਾਈ, ਇਹ ਬਿੱਟੂ ਨਹੀਂ ਕਹਿ ਰਹੇ ਨੇ ਕਿ ਕੈਪਟਨ ਅਮਰਿੰਦਰ ਲੜਾਈ
ਕਿਸਾਨ ਬੀਜੇਪੀ
ਮੈਂ ਬਿੱਟੂ ਦਾ ਬਿਆਨ ਸੁਣਿਆ।
ਲੜ।
ਬਿੱਟੂ ਨੇ ਕਿਹਾ ਕਿ ਜਦੋਂ ਅਸੀਂ ਪਿਊਸ਼ ਗੋਇਲ ਜੀ ਨੂੰ ਮਿਲਣ ਗਏ ਸੀ, ਪਿਊਸ਼ ਗੋਇਲ ਨੇ ਕਿਹਾ ਸੀ ਜੇ ਮੈਂ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਜਾਂ ਸਾਡੇ ਨਾਲ ਜੋ ਕੈਪਟਨ ਅਮਰਿੰਦਰ ਸਿੰਘ ਗੱਲ ਕਰਦਾ ਹੈ ਜੇ ਮੈਂ ਦੱਸ ਦੇਵਾਂ, ਤੁਹਾਨੂੰ ਬਾਹਰ ਕਿਸੇ ਨੇ ਨਿਕਲਣ ਨਹੀਂ ਦੇਣਾ। ਮਤਲਬ ਕੀ ਹੈ? ਕੈਪਟਨ ਸਾਹਿਬ ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਆ ਜਿਹੜੇ ਜਿੰਨੇ ਕਾਨੂੰਨ ਬਣਾਏ ਹੈ, ਜਿਹੜੇ ਸੈਂਟਰ ਦੇ ਬਣੇ ਹੈ, ਕੈਪਟਨ ਅਮਰਿੰਦਰ ਸਿੰਘ ਨੇ 3 ਸਾਲ ਪਹਿਲੇ ਸਾਰੇ ਪੰਜਾਬ ਵਿੱਚ ਲਾਗੂ ਕਰਤੇ। ਕਾਂਗਰਸ ਦੇ ਬਿੱਟੂ ਸਾਹਿਬ ਨੂੰ ਪੁੱਛੋ ਕਿ ਤੁਹਾਡੇ ਚੋਣ ਪੱਤਰ ਜਿਹੜਾ ਕਾਂਗਰਸ ਦਾ ਰਾਹੁਲ ਗਾਂਧੀ ਦਾ ਚੋਣ ਪੱਤਰ 2000 ਜਿਹੜਾ ਪਿਛਲੇ ਸਾਲ ਦਾ, ਜਿਹਦੇ ਚੋਣ ਪੱਤਰ ਕਰਕੇ ਬਿੱਟੂ ਪਾਰਲੀਮੈਂਟ ਮੈਂਬਰ ਬਣਿਆ ਜਾਂ ਉਹਨਾਂ ਦੇ ਐਮਪੀ ਜਿਹੜੇ ਪਾਰਲੀਮੈਂਟ ਮੈਂਬਰ ਬਣੇ, ਉਹ ਚੋਣ ਪੱਤਰ ਆਪਣਾ ਪੜ੍ਹ ਲੈਣ ਜਿੱਥੇ ਲਿਖਿਆ ਕਿ ਅਸੀਂ ਸਰਕਾਰੀ ਮੰਡੀਆਂ ਬੰਦ ਕਰਾਂਗੇ, ਸਾਰੀਆਂ ਪ੍ਰਾਈਵੇਟ ਕਰਾਂਗੇ। ਪਹਿਲੇ ਉਹ ਪੜ੍ਹ ਲੈਣ।
ਅੱਜ ਕਰੋੜਾਂ ਰੁਪਏ ਦੇ ਇਸ਼ਤਿਹਾਰ ਦਿੱਤੇ ਗਏ ਭਾਰਤ ਸਰਕਾਰ ਵੱਲੋਂ।
ਅਕਾਲੀ ਦਲ।
ਅਖਬਾਰਾਂ 'ਚ ਮੁੜ ਤੋਂ ਖੇਤੀ ਬਿੱਲਾਂ ਦੇ ਫਾਇਦੇ ਗਿਣਾਏ ਗਏ ਹੈ ਔਰ ਨਾਲ ਹੀ ਪੇਂਡੂ ਪੱਧਰ ਤੱਕ ਅਵੇਅਰਨੈਸ ਕੈਂਪੇਨ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਹੈ। ਤੁਹਾਨੂੰ ਲੱਗਦਾ ਜਿਹੋ ਜਿਹੀ ਅੜੀ ਅਪਣਾਈ ਗਈ ਹੈ, ਖੇਤੀ ਬਿੱਲ ਰੱਦ ਹੋਣਗੇ ਹੁਣ?
ਮੈਂ ਉਹੀ ਬੇਨਤੀ ਕਰਨਾ ਚਾਹੁੰਦਾ ਸੈਂਟਰ ਸਰਕਾਰ ਨੂੰ ਕਿ ਕਰੋੜਾਂ ਰੁਪਏ ਲਾਉਣ ਦੀ ਬਜਾਏ, ਇੰਨੇ ਸੰਪਰਕ ਕਰਨ ਦੀ ਬਜਾਏ, ਇਕੱਲੇ ਵਿਚਾਰੇ ਕਿਸਾਨਾਂ ਨਾਲ ਸੰਪਰਕ ਕਰ ਲਓ।
ਇੰਨੀ ਦੂਰ ਜਾਣ ਦੀ ਲੋੜ ਹੀ ਨਹੀਂ, ਕਿਸਾਨ ਵਿਚਾਰਿਆਂ ਨਾਲ ਸੰਪਰਕ ਕਰ ਲਓ।
ਕੱਲ ਦਿੱਲੀ ਸਰਕਾਰ ਨੇ FIR ਕੀਤੀ ਕਿਸਾਨਾਂ ਤੇ।
ਪ੍ਰਧਾਨ ਜੀ,
ਬਹੁਤ ਗਲਤ ਹੈ।
14 ਤਰੀਕ ਨੂੰ ਪ੍ਰਧਾਨ ਜੀ ਕੋਈ ਨਵਾਂ ਐਜੀਟੇਸ਼ਨ ਤੁਸੀਂ ਐਲਾਨ ਕਰ ਸਕਦੇ ਕਿਸਾਨਾਂ ਦੀ, ਕਿਉਂਕਿ ਸਿਆਸੀ ਤੌਰ ਤੇ ਕਿ ਪਾਰਟੀਆਂ ਪਿੱਛੇ ਨੇ ਅਜੇ ਕਿਸਾਨ?
ਮੈਂ ਕਹਿਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਕਿਸਾਨੀ ਦੀ ਜਥੇਬੰਦੀ ਹੈ, ਕਿਸਾਨੀ ਕਿਸਾਨ ਚ ਨਿਕਲੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨਹੀਂ ਚਾਹੁੰਦਾ ਕਿ ਸੈਂਟਰ ਦੀ ਸਰਕਾਰ ਇਸ ਸੰਘਰਸ਼ ਨੂੰ ਪੋਲੀਟੀਕਲੀ ਜੋੜੇ, ਜਿਹੜੀ ਸਮੱਸਿਆ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਆਪਣੇ ਵਰਕਰਾਂ ਨੂੰ ਆਦੇਸ਼ ਦਿੱਤਾ ਹੈ ਕਿ ਤੁਸੀਂ ਇਸ ਸੰਘਰਸ਼ ਵਿੱਚ ਪੂਰਾ ਡਟ ਕੇ ਲੱਗੋ। ਅਸੀਂ ਲੀਡਰਸ਼ਿਪ ਤਾਂ ਸਾਡਾ ਦਿਲ ਉਸ ਸੰਘਰਸ਼ ਹੈ।
ਪ੍ਰਧਾਨ ਜੀ,
ਸਾਡੇ, ਮੇਰੀ ਗੱਲ, ਸਾਡਾ ਦਿਲ,
ਪੰਜ ਮੌਤਾਂ ਹੋ ਚੁੱਕੀਆਂ, ਪੰਜ ਡੈਥ ਹੋ ਚੁੱਕੀਆਂ
ਪ੍ਰਧਾਨ ਮੰਤਰੀ ਫਿਰ ਬਿਆਨ ਆ ਗਿਆ ਜੀ ਅੱਜ।
ਸਾਡੇ ਦਿਲ ਉਹ ਸੰਘਰਸ਼ ਹੈ।
ਸਰ, ਪੰਜ ਡੈਥ ਹੋ ਚੁੱਕੀਆਂ ਨੇ।
ਅਸੀਂ ਆਪਣੇ ਵਰਕਰ ਸਾਰੇ ਲਗਾਤਾਰ
ਇੱਕ ਕਲੈਰੀਫਾਈ ਕਰਨਾ ਚਾਹੀਦਾ, ਕਮਜ਼ੋਰੀ ਕਿਹੜੀ ਹੈ ਜਿਹੜੀ ਉਹਨੇ ਰੈਫਰ ਕੀਤੀ?
ਪ੍ਰਧਾਨ ਜੀ, ਤੁਹਾਨੂੰ
ਜਿਹੜੇ ਸਾਡਾ ਦਿਲ ਉੱਥੇ ਹੈ, ਪਰ ਸਾਰੇ ਕਿਸਾਨ ਦੀ ਭਾਵਨਾ ਨੂੰ ਦੇਖ ਕੇ ਅਸੀਂ ਡਰਾਮਾ ਨਹੀਂ ਕਰਨਾ ਚਾਹੁੰਦੇ, ਜਿਵੇਂ ਕਈ ਕਾਂਗਰਸੀ ਕਰਨ ਲੱਗੇ, ਅਸੀਂ ਜਾ ਕੇ ਸ਼ੋਅ ਕਰੋ ਤੇ ਡਰਾਮਾ। ਡਰਾਮਾ ਕਰਨ ਨਾਲ ਸੰਘਰਸ਼ ਕਮਜ਼ੋਰ ਹੋਊ, ਇਹਨਾਂ ਨੂੰ ਬਹਾਨਾ ਮਿਲੂ ਸੈਂਟਰ ਦੀ ਸਰਕਾਰ ਨੂੰ ਕਿ ਆ ਸਿਆਸੀ ਹੈ। ਜਿਸ ਦਿਨ ਉਹ ਸਿਆਸੀ ਬਣ ਗਿਆ, ਸੈਂਟਰ ਨੂੰ ਮੌਕਾ ਮਿਲ ਜੂ ਤੇ ਕਿਸਾਨਾਂ ਦੇ ਸੰਘਰਸ਼ ਕਰਾਵੋ। ਆਹੀ ਕਾਰਨ ਹੈ, ਭਾਵੇਂ ਸਾਡਾ ਦਿਲ ਉੱਥੇ ਹੈ, ਰਾਤਾਂ ਦੀ ਨੀਂਦ ਸਾਡੇ ਉਹਨਾਂ ਨਾਲ ਹੈ, ਪਰ ਉਹਨਾਂ ਦੀ ਭਾਵਨਾ, ਕਿਸਾਨੀ ਦੀ ਭਾਵਨਾ ਨੂੰ ਦੇਖ ਕੇ ਅਸੀਂ ਮੇਨ ਲੀਡਰਸ਼ਿਪ ਅਸੀਂ ਜਾਣ ਕੇ ਉੱਥੇ ਨਹੀਂ ਹੈ, ਪਰ ਸਾਡੇ ਵਰਕਰ, ਸਾਡੇ ਸਾਰੇ ਲੋਕ ਸਾਰੇ ਉੱਥੋਂ ਦੇ ਲਗਾਤਾਰ ਸੰਘਰਸ਼ ਹੈ,
ਪੰਜਾਬ
ਅੱਜ ਫਿਰ ਬਿਆਨ ਆ ਗਿਆ ਜੀ, ਪ੍ਰਧਾਨ ਮੰਤਰੀ ਫਿਰ ਬਿਆਨ ਆ ਗਿਆ ਕਿ ਸਾਫ਼ ਨੀਤ ਨਾਲ ਇਹ ਕਾਨੂੰਨ ਬਣਾਏ ਗਏ ਨੇ ਕਿ ਕਿਸਾਨਾਂ ਨੂੰ ਫਿਰ ਫਾਇਦਾ ਹੋਵੇਗਾ।
ਬੱਚੇ ਬੱਚੇ ਉੱਥੇ ਸੰਘਰਸ਼ ਹੈ।
ਜਿੱਥੋਂ ਲੱਗਦਾ ਕਿ ਫਿਰ ਬਜਟ ਨੇ ਆਪਣੇ ਫੈਸਲੇ ਤੋਂ।
ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਅਫਸਰ ਤੇ ਬੈਠੇ ਬਾਬੂਆਂ ਤੋਂ ਕਹਿਣ ਤੇ ਤੁਸੀਂ ਕਿਸਾਨ ਬਿੱਲ ਬਣਾਉਣੇ ਹੋ, ਸ਼੍ਰੋਮਣੀ ਅਕਾਲੀ ਦਲ ਨੇ ਕੀ ਉੱਥੇ ਬੇਨਤੀ ਕੀਤੀ ਪ੍ਰਧਾਨ ਮੰਤਰੀ ਨੂੰ? ਮੈਂ ਪਾਰਲੀਮੈਂਟ 'ਚ ਇੱਕ ਗੱਲ ਕਹੀ ਸੀ ਕਿ ਤੁਸੀਂ ਬਿੱਲ ਪਾਸ ਕਰਨ ਤੋਂ ਪਹਿਲੇ, ਤੁਸੀਂ ਬਿੱਲ ਲਿਆਏ ਹੋ, ਤੁਸੀਂ ਪਾਰਲੀਮੈਂਟ ਦੀ ਸਿਲੈਕਟ ਕਮੇਟੀ ਨੂੰ ਭੇਜ ਦਿਓ। ਸਿਲੈਕਟ ਕਮੇਟੀ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਕਿਸਾਨਾਂ ਜਥੇਬੰਦੀ ਨਾਲ ਗੱਲ ਕਰਕੇ, ਉਹਨਾਂ ਦਾ ਵਿਚਾਰ ਲੈ ਕੇ ਤੇ ਜੋ ਰਿਕਮੈਂਡੇਸ਼ਨ ਸਿਲੈਕਟ ਕਮੇਟੀ ਦੀ ਹੈ ਉਹ ਲਾਗੂ ਕਰ ਲਓ। ਉਦੋਂ ਨਹੀਂ ਮੰਨੇ। ਜੇ ਸਿਲੈਕਟ ਕਮੇਟੀ ਨੂੰ ਦੇਣ ਨੂੰ ਇਜਾਜ਼ਤ ਨਹੀਂ ਹੈ, ਜਿੱਥੇ ਆਲ ਪਾਰਟੀ ਦੀ ਐਮਪੀਜ਼ ਹੁੰਦੇ ਆ, ਡੈਮੋਕ੍ਰੇਸੀ ਵਿੱਚ ਹਜ਼ਾਰਾਂ ਐਕਟ ਸਿਲੈਕਟ ਕਮੇਟੀ ਨੂੰ ਜਾਂਦੇ ਆ, ਆਹ ਕਿਉਂ ਨਹੀਂ? ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਜਿੱਦ ਹੈ ਕਿ ਅਸੀਂ ਆਹ ਲਾਗੂ ਕਰਨਾ।
ਸੁਖਬੀਰ ਜੀ, ਕਾਰਪੋਰੇਟ ਅਦਾਰਿਆਂ ਦੇ,
ਪੰਜ ਮੌਤਾਂ ਉੱਥੇ ਹੋ ਚੁੱਕੀਆਂ ਸਰਦੀ ਕਰਕੇ, ਕਿਉਂਕਿ ਸਰਦੀ ਦਾ।
ਉਹਦੀ ਗੱਲ ਨਹੀਂ ਕਰਨਾ ਚਾਹੁੰਦਾ,
ਪ੍ਰਧਾਨ ਜੀ, ਕਾਰਪੋਰੇਟ ਅਦਾਰਿਆਂ ਦਾ ਲਗਾਤਾਰ ਦਬਾਅ ਹਾਲੇ ਤੱਕ ਬਣਿਆ ਹੋਇਆ ਇਸ ਸਰਕਾਰ ਦੇ ਉੱਤੇ, ਜਿਵੇਂ ਅਡਾਨੀ ਅੰਬਾਨੀ ਦਾ ਨਾਮ ਲਿਆ ਜਾ ਰਿਹਾ ਬਾਰ।
ਮੈਨੂੰ ਕਹਿਣ ਦੀ ਲੋੜ ਨਹੀਂ, ਤੁਹਾਡੇ ਮੀਡੀਆ ਚੈਨਲ ਹੀ ਰੋਜ਼ ਦੱਸਦੇ ਰਹਿੰਦੇ ਆ।
ਨਹੀਂ, ਤੁਸੀਂ ਕੀ ਕਹਿ ਰਹੇ ਹੋ ਪ੍ਰਧਾਨ ਜੀ? ਤੁਹਾਡਾ
ਮੈਂ ਬੱਚਾ ਬੱਚਾ ਇਹੀ ਗੱਲ ਕਰ ਰਿਹਾ। Thank you.
Punjab Congress ਵੱਲੋਂ ਧਰਨੇ ਦਾ ਐਲਾਨ ਕੀਤਾ ਗਿਆ।
ਪਰ ਮੈਂ ਇੱਕ ਗੱਲ ਮੈਂ ਹਾਂ ਮੈਂ ਇੱਕ ਗੱਲ
ਪ੍ਰਧਾਨ ਜੀ, ਸੈਂਡ ਕਰ ਲੈਂਦਾ ਹੁਣ ਸਾਰੇ ਕਹਿ।
ਮੈਂ ਜ਼ਰੂਰ ਪੁੱਛਣਾ ਚਾਹਣਾ ਜਿਹੜੇ ਕਾਂਗਰਸ ਦੇ ਐਮਪੀ ਉੱਥੇ ਬੈਠੇ ਆ, ਕਿਹੜੀ ਗੱਲ ਹੈ ਜਿਹੜੇ ਪਿਊਸ਼ ਗੋਇਲ ਨੇ ਉਹਨਾਂ ਨੂੰ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਸੈਂਟਰ ਸਰਕਾਰ ਨਾਲ ਕੀਤੀ, ਜੇ ਉਹ ਦੱਸ ਦਿੰਦੇ ਤੇ ਬਾਹਰ ਕਾਂਗਰਸੀ ਨਿਕਲ ਨਹੀਂ ਸਕਦੇ ਸੀ।
ਪੰਜਾਬ ਕਾਂਗਰਸ ਨੇ 14 ਤਰੀਕ ਨੂੰ ਸਾਰੇ ਪੰਜਾਬ ਧਰਨੇ ਦਾ ਐਲਾਨ ਕੀਤਾ ਹੈ।
ਨਹੀਂ, ਮੈਂ ਗੱਲ, ਉਹ ਕਾਂਗਰਸ ਦੇ ਐਮਪੀ ਜਵਾਬ ਦੇਣ ਕਿ ਸੀਐਮ ਜਵਾਬ ਦੇ, ਕਿਹੜੀ ਗੱਲ ਹੈ ਜਿਹੜੇ ਤੁਸੀਂ ਕੀਤੀ ਹੈ ਜੀ ਨਾ ਤੁਹਾਨੂੰ ਤੁਸੀਂ ਪੰਜਾਬ ਜੇ ਉਹ ਬੀਜੇਪੀ ਸਰਕਾਰ ਦੱਸ ਦੇ ਤੇ ਤੁਸੀਂ ਪੰਜਾਬ 'ਚ ਬਾਹਰ ਨਹੀਂ ਘਰੋਂ ਨਿਕਲ ਸਕਣਾ। ਇਹਦਾ ਮਤਲਬ ਤੁਸੀਂ ਕੋਈ ਐਜੀ ਕਮਜ਼ੋਰੀ ਆਪਣੀ ਦਿਖਾਈ ਹੈ, ਤੁਸੀਂ ਕੋਈ ਪਿੱਠ ਛੁਰਾ ਮਾਰਿਆ ਕਿਸਾਨ ਦਾ, ਜਿਹੜੀ ਉਹਨਾਂ ਨੂੰ ਪਤਾ ਹੈ ਜਿਹੜਾ ਤੁਸੀਂ ਉਹਦੇ ਸਾਹਮਣੇ ਗੱਲ ਕਰਕੇ ਆਏ ਆ। ਮੁੱਖ ਮੰਤਰੀ ਦਾ ਮਤਲਬ ਹੈ ਦੇਸ਼ ਦੀ ਸੂਬੇ ਦੀ ਸੇਵਾ। ਮੁੱਖ ਮੰਤਰੀ ਦਾ ਸੂਬੇ ਨਾਲ ਗੱਦਾਰੀ ਕਰਨ ਦਾ ਕੰਮ ਨਹੀਂ ਹੈ। ਜੇ ਮੁੱਖ ਮੰਤਰੀ ਨੇ ਗੱਦਾਰੀ ਕੀਤੀ ਹੈ, ਜੇ ਦੇਸ਼ ਦੇ ਉਹਨਾਂ ਦੇ ਪਿਊਸ਼ ਗੋਇਲ ਜਿਹੜਾ ਉਹਨਾਂ ਦਾ ਮੰਤਰੀ ਨੇ ਕਿਹਾ ਗੱਦਾਰੀ ਕੀਤੀ ਹੈ ਪੰਜਾਬ ਨਾਲ, ਤੇ ਮਹਾਰਾਣੀ ਕੈਪਟਨ ਅਮਰਿੰਦਰ ਸਿੰਘ ਦੀ ਧਰਮ ਪਤਨੀ ਦੀ ਹਾਜ਼ਰੀ ਵਿੱਚ ਆ ਜਿਹੜੇ ਬਿਆਨ ਇਹਨਾਂ ਨੇ ਕਾਂਗਰਸ ਦੇ ਐਮਪੀਆਂ ਨੇ ਕਿਹਾ, ਇਹ ਤੋਂ ਮਾੜੀ ਗੱਲ ਨਹੀਂ ਹੋ ਸਕਦੀ।
ਮਹਾਰਾਣੀ ਦੇ ਹਾਜ਼ਰੀ 'ਚ।
ਮੁੱਖ ਮੰਤਰੀ ਇੱਕ ਦਿਨ ਮੁੱਖ ਮੰਤਰੀ ਰਹਿਣ ਦੇ ਲਾਇਕ ਨਹੀਂ ਹੈ।
ਲੱਗਦਾ ਦੋਗਲੀ ਨੀਤੀ ਖੇਡੀ ਜਾ ਰਹੀ।
ਮੈਂ ਨਹੀਂ, ਮੈਂ ਤੈਨੂੰ ਕਹਿੰਦਾ ਇੱਕ ਮਿੰਟ ਵੀ ਮੁੱਖ ਮੰਤਰੀ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ, ਜਿਹੜਾ ਮੁੱਖ ਮੰਤਰੀ ਆਪਣੇ ਪੰਜਾਬ ਦੇ ਕਿਸਾਨਾਂ ਦੇ ਪਿੱਠ ਛੁਰਾ ਮਾਰੇ।